ਕਾਨੂੰਨ ਦੀ ਕਿਤੇ ਗੱਲ ਹੁੰਦੀ ਹੈ ਤੇ ਦੇਸ਼ ਦੇ ਕਾਨੂੰਨ ਫਿਰ ਦੋ ਨਹੀਂ ਹੋ ਸਕਦੇ ਆਪਣੇ ਵਾਸਤੇ ਅਲੱਗ ਤੇ ਦੂਸਿਆਂ ਵਾਸਤੇ ਅਲੱਗ ਇਥੇ ਇੱਕ ਕਤਲ ਹੋ ਜੇ ਤੇ ਪੁਲਿਸ ਮਹੀਨੇ ਚ ਫੜ ਲੈਂਦੀ ਹੈ 15 ਦਿਨਾਂ ਚ ਦੋਸ਼ੀ ਫੜ ਲੈਂਦੀ ਹੈ ਤੇ 40 ਸਾਲਾਂ ਚ ਆਪਣੇ ਦੋਸ਼ੀਆਂ ਨੂੰ ਸਜ਼ਾ ਕੀ ਅਪਕਟੇਰੀਆਂ ਦੀ ਨਹੀਂ ਲਿਆ ਸਕੇ ਕਿਉਂਕਿ ਪੋਲਟਿਕਸ ਤੇ ਪੋਲਟਿਕਸ ਸਿਆਸੀ ਆਪਣੇ ਹੁੰਦੇ ਰਹੀ ਇਕੱਠੇ ਹੋ ਜਾਓ ਤਾਂ ਹੀ ਤੁਸੀਂ ਆਪਾਂ ਬਚ ਸਕਾਂਗੇ ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰ ਮੁਰਤ ਤੋਂ ਮੁਆਫੀ ਮੰਗੀ ਹੈ ਤੇ ਨਾਲ ਹੀ ਉਹਨਾਂ ਨੇ ਅਪੀਲ ਕੀਤੀ ਹੈ ਸਿੱਖ ਜਥੇਬੰਦੀਆਂ ਨੂੰ ਕਿ ਇੱਕਜੁੱਟ ਹੋ ਜਾਓ ਇਹ ਸਭ ਉਹਨਾਂ ਨੇ ਉਦੋਂ ਕਿਹਾ ਜਦੋਂ ਉਹ ਦਿੱਲੀ ਪਹੁੰਚੇ ਹੋਏ ਸਨ ਮਨਜੀਤ ਸਿੰਘ ਜੀਕੇ ਨੂੰ ਵਾਪਸ ਸ਼ੋਮਨੀਆ ਅਕਾਲੀ ਦਲ ਦੇ ਵਿੱਚ ਸ਼ਾਮਿਲ ਕਰਵਾਉਣ ਦੇ ਲਈ ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਦੋ ਕਾਨੂੰਨ ਨੇ ਸਾਡੇ ਲਈ ਵੱਖਰੇ ਦੇਸ਼ ਦੇ ਕਾਨੂੰਨ ਦੀ ਕਿਤੇ ਗੱਲ ਹੁੰਦੀ ਹੈ ਤੇ ਦੇਸ਼ ਦੇ ਕਾਨੂੰਨ ਫਿਰ ਦੋ ਨਹੀਂ ਹੋ ਸਕਦੇ ਆਪਣੇ ਵਾਸਤੇ ਅਲੱਗ ਤੇ ਦੂਸਿਆਂ ਵਾਸਤੇ ਅਲੱਗ ਇੱਥੇ ਇੱਕ ਕਤਲ ਹੋ ਜੇ ਤੇ ਪੁਲਿਸ ਮਹੀਨੇ ਚ ਫੜ ਲੈਂਦੀ ਹੈ 15 ਦਿਨਾਂ ਚ ਪੋਦੀ ਫੜ ਲੈਂਦੀ ਹੈ 21 40 ਸਾਲ ਹੋ ਜਾਣਗੇ ਅਜਾ ਆਉਣ ਵਾਲਾ ਸਾਲ ਹੈ 40 ਸਾਲ ਹੋ ਜਾਣਗੇ ਦਿੱਲੀ ਚ ਕਤਲਿਆਮ ਹੋਏਨ ਨੂੰ ਦਰਬਾਰ ਸਾਹਿਬ ਤੇ ਹਮਲੇ ਹੋਏਨ ਨੂੰ ਤੇ 40 ਸਾਲਾਂ ਚ ਆਪਣੇ ਦੋਸ਼ੀਆਂ ਨੂੰ ਸਜ਼ਾ ਕੀ ਅਪਕਟੇਰੀਆਂ ਦੀ ਵੀ ਲਿਆ ਸਕੇ ਕਿਉਂਕਿ ਪੋਲਟਿਕਸ ਤੇ ਪੋਲਟਿਕਸ ਸਿਆਸੀ ਆਪਣੇ ਹੁੰਦੇ ਨੇ ਆਈ ਕਾਰਨ ਹੈ ਜਦੋਂ ਆਪਾਂ ਨੂੰ ਗੁਰੂ ਸਾਹਿਬ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਹੈ ਕਿ ਜਦੋਂ ਤੱਕ ਤੁਸੀਂ ਪੋਲਿਟੀਕਲੀ ਤਖੜੇ ਨਹੀਂ ਹੁੰਦੇ ਉਦੋਂ ਤੱਕ ਆਪਣਾ ਆਪਣੇ ਕੌਮ ਨੂੰ ਵੀ ਤਖੜਾ ਨਹੀਂ ਰੱਖ ਸਕਦੇ ਤਾਂ ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ ਮੈਂ ਪਹਿਲੇ ਵੀ ਸਾਰਿਆਂ ਨੂੰ ਅਪੀਲ ਕੀਤੀ ਮੈਂ ਜੇ ਕਾਲੀ ਦਲ ਦੀ ਲੀਡਰਸ਼ਿਪ ਦੀ ਸਹਾਣਾ ਦੇਖੋ ਮੈਂ ਬਹੁਤ ਕਾਫੀ ਜੂਨੀਅਰ ਐ ਪਰ ਕਿਉਂਕਿ ਜਮਵਾਰੀ ਪ੍ਰਧਾਨਗੀ ਦੀ ਦਾਸੂਰ ਮਿਲੀ ਐ ਮੇਰੀ ਕੋਸ਼ਿਸ਼ ਇੱਕੋ ਇੱਕ ਹੈ ਕਿ ਆਪਣੀ ਕੌਮ ਦੇ ਜੋ ਜੋ ਆਪਣੇ ਕੌਮ ਤੋਂ ਅਲੱਗ ਹੋਏ ਐ ਜਾਂ ਪਾਰਟੀ ਤੋਂ ਕਿਸੇ ਕਾਰਨ ਕਰਕੇ ਜੇ ਮੇਰੇ ਤੋਂ ਗਲਤੀ ਹੋਈ ਤਾਂ ਮੈਂ ਉਦੋਂ ਵੀ ਮਾਫੀ ਮੰਗ ਲੈ ਮੰਗੀ ਸੀ ਮੈਂ ਹੁਣ ਵੀ ਮੰਗਦਾ ਕਿਉਂਕਿ ਆਪਣੇ ਵਾਸਤੇ ਕੌਮ ਨੰਬਰ 1 ਨੰਬਰ ਤੇ ਐ ਜੇ ਆਪਾਂ ਇਕੱਠੇ ਆ ਜਿਵੇਂ ਆਪਾਂ ਸ਼ੁਰੂ ਕੀਤਾ ਸੀ ਤਾਂ ਹੀ ਤਕੜੇ ਜਿਹੜੇ ਅੱਜ ਅਖੰਡ ਖਾਉਂਦੇ ਆ ਕਿਉਂ ਦਿਖਾਉਂਦੇ ਆ ਉਹਨਾਂ ਦੇਖਿਆ ਜਦੋਂ ਮੰਡੇ ਗਿਆ ਕੋਈ ਇੱਥੇ ਇੱਥੇ ਤਰ੍ਹਾਂ ਦੇ ਮੰਡੇ ਆ ਹੁਣ ਜਦੋਂ ਆਪਾਂ ਇਕੱਠੇ ਹੋਈ ਜਾਂਦੇ ਆ ਦੇਖੋ ਆਪਣੇ ਸਾਰੇ ਪੰਜਾਬ ਵੀ ਹੌਸਲਾ ਦੇ ਚ ਵੀ ਔਰ ਨਾ ਹਿੰਦੁਸਤਾਨ ਦੀ ਦੁਨੀਆਂ ਦੇ ਕੋਨੇ-ਕੋਨੇ 'ਚ ਟੈਲੀਫੋਨ ਆਉਣ ਲੱਗੇ ਕਿ ਜੀ ਇਕੱਠੇ ਤੇ ਮੈਂ ਤਾਂ ਜਿਹੜੇ ਲੋਕ ਹਲੇ ਵੀ ਇਹਨਾਂ ਦਾ ਮਨ ਹਲੇ ਨਹੀਂ ਪੜਿਆ ਇਹਾ ਉਹਨਾਂ ਨੂੰ ਬੇਨਤੀ ਕਰਦਾ ਇਕੱਠੇ ਹੋ ਜੋ ਤਾਂ ਇਹ ਤੁਸੀਂ ਆਪ ਬੱਦਸ ਕਾਂਗੇ ਤੇ ਇਸ ਕਰਕੇ ਮੈਂ ਕਾਫੀ ਦੇਰ ਤਮੈਂ ਬੇਨਤੀ ਕਰ ਰਿਹਾ ਸੀ ਇਨਸਾਨ ਮਨਜੀਤ ਸਿੰਘ ਜੀ ਨੂੰ ਮੇਰੇ ਇਹਨਾਂ ਨਾਲ ਬਹੁਤ ਲਗਾ ਹੈ ਤੇ ਇਹਨਾਂ ਦੇ ਮੇਰੇ ਇਹਨਾਂ ਦਾ ਮੇਰੇ ਪਿਤਾ ਜੀ ਸਾਹਿਬ ਨਾਲ ਇਹਨਾਂ ਦੇ ਬਜ਼ੁਰਗਾਂ ਦਾ ਮੇਰੇ ਬਜ਼ੁਰਗਾਂ ਨਾਲ ਬਹੁਤ ਲਗਾ ਹੈ ਦੇਖੋ ਇਸ ਇਹਨਾਂ ਦੇ ਬਜ਼ੁਰਗਾਂ ਦਾ ਸਿਕੌਮ ਵਾਸਤੇ ਤੇ ਕਾਲੀਦਲ ਵਾਸਤੇ ਬਹੁਤ ਪੁਰਾਣਾ ਇਤਿਹਾਸਕ ਯੋਗਦਾਨ ਰਿਹਾ ਸੋ ਜਿਹੜੇ ਪਰਿਵਾਰ ਐ ਜਿਹਨਾਂ ਦਾ ਇਤਿਹਾਸ ਸਿੱਖ ਆਉਂਦੇ ਸੇਵਾ 'ਚ ਲੱਗਿਆ ਹੋਏ ਉਹ ਪਰਿਵਾਰਾਂ ਨੂੰ ਸਾਰਿਆਂ ਨੂੰ ਇਕੱਠੇ ਪੀੜੀ ਤੋਂ ਪੀੜੀ ਇਕੱਠੀ ਆਪਣੇ ਜਨਰੇਸ਼ਨਸ ਨੂੰ ਆਪਾਂ ਨੂੰ ਇਕੱਠਾ ਹੋਣਾ ਚਾਹੀਦਾ ਹੈ ਤੇ ਅੱਜ ਮੈਨੂੰ ਜਿਹੜੀ ਵੱਡੀ ਖੁਸ਼ੀ ਹੈ ਤੇ ਮੈਂ ਕਹਿ ਸਕਦਾ ਅੱਜ ਦਿੱਲੀ ਦਾ ਸਮੂਚਾ ਸਿੱਖ ਇਕੱਠਾ ਹੋ ਗਿਆ ਇੱਕ ਝੰਡੇ ਥਲੇ ਸਰਨਾਥ ਸਾਹਿਬ ਬੈਠੇ ਆ ਜੇ ਤੁਸੀਂ ਦੇਖੋਗੇ ਦਿੱਲੀ ਗੁਰਦੁਆਰਾ ਇਲੈਕਸ਼ਨ ਦੇ ਇਲੈਕਸ਼ਨ ਦਾ ਸਭਾਵ ਵੀ ਦੇਖੋ ਤਿੰਨੇ ਪਾਰਟੀਆਂ ਇੱਕ ਹੋ ਗਈਆਂ ਹੁਣ ਸਰਨਾ ਸਾਹਿਬ ਵੀ ਲੜੇ ਸੀ ਮੰਜੀ ਜੀ ਵੀ ਕਹਿੰਦੇ ਕਿ ਕਾਲੀ ਦਲ ਅੱਜ ਤਿੰਨੇ ਹੋ ਗਿਆ ਦੇਖੋ ਕਿੰਨੀ ਵੱਡੀ ਤਾਕਤ ਆ ਤੁਹਾਡੀ ਹੁਣ ਸਾਰੇ ਉਵੇਂ ਪੰਜਾਬ ਸਾਰੇ ਇਕੱਠੇ ਹੋ ਰਹੇ ਐ ਤੇ ਜਿਹੜੇ ਨਹੀਂ ਹੋ ਰਹੇ ਉਹਨਾਂ ਨੂੰ ਬੇਇੱਜ਼ਤੀ ਕਰਤਾ ਆ ਜੋ ਇਕੱਠੇ ਜਦੋਂ ਜਿਸ ਦਿਨ ਇਕੱਠੇ ਹੋ ਜੇ ਫਿਰ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਤੁਹਾਨੂੰ ਦੇਖ ਕੇ ਹੀ ਦੂਜੇ ਵਿਰੋਧੀ ਝੁੱਕਣਗੇ